ਬਈ ਮੱਲੋ ਮੈਚ ਰਾਤ ਨਜ਼ਾਰਾ ਆ ਗਿਆ, ਨਜ਼ਾਰਾ। ਪਹਿਲੀ ਤਾਂ ਗੱਲ ਬਾਈ, ਪੰਜਾਬੀ ਬੰਦਾ ਆਪਣਾ, ਆਪਣਾ ਭੈਣ ਭਾਈ, ਆਪਣਾ ਬੱਚਾ, ਆਪਣੇ ਮੋਗੇ ਵਾਲੇ ਚੂੜ ਚੱਕਦਾ। ਇਹ ਅਸਲ ਦੇ ਵਿੱਚ ਫੈਮਿਲੀ ਚੂੜ ਚੱਕ ਦੀ ਆ, ਨਾਨਕੇ ਢੇਰੀ ਤੇ ਗਈ ਵੀ ਆ ਜਲਾਲਾਬਾਦ। ਇਹ ਫੈਮਿਲੀ ਸਾਰੇ ਮੋਗੇ ਵਾਲੇ ਤਾਂ ਇਹ ਪ੍ਰਾਊਡ ਕਰੀ ਜਾਂਦੇ ਆ ਵੀ ਯਾਰ ਸਾਡਾ ਬੱਚਾ, ਜਲਾਲਾਬਾਦ ਵਾਲੇ ਪ੍ਰਾਊਡ ਕਰੀ ਜਾਂਦੇ ਸਾਡਾ ਬੱਚਾ, ਪੰਜਾਬ ਵਾਲੇ ਪ੍ਰਾਊਡ ਕਰੀ ਜਾਂਦੇ ਸਾਡਾ ਬੱਚਾ, ਇੰਡੀਆ ਵਾਲੇ ਪ੍ਰਾਊਡ ਕਰੀ ਜਾਂਦੇ ਆ ਸਾਡਾ ਬੱਚਾ। ਜਿੱਥੇ ਜ਼ਿੰਦਗੀ ਦੇ ਵਿੱਚ ਜਦੋਂ ਦੀ ਕ੍ਰਿਕਟ ਸ਼ੁਰੂ ਹੋਈ ਆ, ਇੰਡੀਆ ਜਿਹੜੇ ਗਰਾਊਂਡ ਤੇ ਕਦੇ ਜਿੱਤੇ ਹੀ ਨਹੀਂ, ਅੱਠ ਦੇ ਅੱਠ ਮੈਚ ਆਪਾਂ ਉੱਥੇ ਪਹਿਲਾਂ ਖੇਡੇ ਸੀ। ਅੱਠੇ ਦੇ ਅੱਠੇ ਮੈਚਾਂ ਦੇ ਵਿੱਚੋਂ ਮੇਰੇ ਹਿਸਾਬ ਨਾਲ ਸੱਤ ਹਾਰੇ ਸੀ, ਇੱਕ ਡਰਾ ਹੋਇਆ ਸੀ, ਕੋਈ ਮੈਚ ਨਹੀਂ ਜਿੱਤ ਸਕੇ ਸੀ ਉੱਥੇ। ਜਿਵੇਂ ਉਹ ਗੀਤ ਨਹੀਂ ਵੀ ਜਿੱਥੇ ਹੁੰਦੀ ਆ ਪਾਬੰਦੀ ਹਥਿਆਰ ਦੀ, ਉੱਥੇ ਜੱਟ ਫਾਇਰ ਕਰਦਾ, ਉਹ ਗੱਲ ਬਣ ਗਈ ਸੱਜਣੋ। ਬੰਦੇ ਨੇ ਪਹਿਲੀ ਜਿੱਤ ਆਪਦੀ ਜ਼ਿੰਦਗੀ ਦੀ ਕਪਤਾਨੀ ਦੀ ਉੱਥੋਂ ਸ਼ੁਰੂ ਕੀਤੀ ਜਿੱਥੇ ਅਸੀਂ ਕਿਤੇ ਜਿੱਤੇ ਹੀ ਨਹੀਂ ਸੀ। ਸ਼ੁਰੂ ਹੀ ਉੱਥੋਂ ਹੋਇਆ। ਬਹੁਤ ਕਮਾਲ ਯਾਰ, ਬਹੁਤ ਕਮਾਲ। ਫਿਰ ਐਂ ਨਹੀਂ ਗੱਲ ਵੀ ਜਿੱਤ ਕਿਸਮਤ ਨਾਲ ਮਿਲ ਗਈ, ਕਮਾਈ ਆ ਜਿੱਤ, ਜਿੱਤ ਕਮਾਈ ਆ। ਬੰਦੇ ਨੇ ਕੰਮ ਕੀਤਾ ਬਾਈ, ਅਰਨ ਕੀਤੇ ਆ, ਰਨ ਅਰਨ ਕੀਤੇ ਆ। ਉਹਦਾ ਕੰਟਰੀਬਿਊਸ਼ਨ ਵੀ ਸਭ ਤੋਂ ਵੱਡਾ, ਲੀਡਿੰਗ ਫਰੋਮ the front ਜਿਵੇਂ ਕਹਿੰਦੇ ਹੁੰਦੇ ਆ, ਉਵੇਂ ਕੰਮ ਕੀਤਾ ਬੰਦੇ ਨੇ, ਮੂਹਰੇ ਹੋ ਕੇ ਲੀਡ ਕੀਤਾ। ਸਵਾਦ ਆਇਆ ਬਾਈ, ਆਨੰਦ ਆਇਆ। ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸ ਦਿੰਨਾ, ਜਿਹੜੀ ਗੱਲ ਤੁਸੀਂ ਨੋਟ ਨਹੀਂ ਕੀਤੀ, ਕਿਉਂਕਿ ਤੁਸੀਂ ਤਾਂ ਮੈਚ ਦੇਖਿਆ, ਬੰਦ ਕੀਤਾ ਟੀਵੀ, ਮੁੱਕ ਗਈ ਗੱਲ। ਮਗਰੋਂ ਆਕਾਸ਼ਦੀਪ ਦੀ ਇੰਟਰਵਿਊ ਸੁਣਨੀ ਸੀ ਤੁਸੀਂ। ਆਕਾਸ਼ਦੀਪ ਪਤਾ ਕੀ ਬੋਲਿਆ? ਉਹ ਕਹਿੰਦਾ ਮੇਰੀ ਭੈਣ ਨੂੰ ਕੈਂਸਰ ਆ, ਉਹਨੂੰ ਮੈਂ ਕਹਿੰਦਾ ਜਦੋਂ ਦਾ ਉਹ ਹੋਇਆ, 2-3 ਮਹੀਨਿਆਂ ਤੋਂ ਐਲਾਨ ਹੋਇਆ, ਉਹ ਮਤਲਬ ਪਤਾ ਲੱਗਿਆ, ਕਹਿੰਦਾ ਉਦੋਂ ਦਾ ਮੈਂ ਉਹਨੂੰ ਕਦੇ ਖੁਸ਼ ਨਹੀਂ ਦੇਖਿਆ, ਤੇ ਮੈਨੂੰ ਲੱਗਦਾ ਕਿ ਮੇਰੀਆਂ ਆਹ 10 ਵਿਕਟਾਂ ਮੇਰੀ ਭੈਣ ਨੂੰ ਖੁਸ਼ ਕਰ ਦੇਣਗੀਆਂ। ਕਹਿੰਦਾ ਮੈਂ ਸੱਚੀਂ ਆਪਦੇ ਦਿਮਾਗ ਦੇ ਵਿੱਚ ਇਹ ਚੀਜ਼ ਨੂੰ ਰੱਖ ਕੇ ਖੇਡਿਆ ਕਿ ਯਾਰ ਮੈਂ ਆਪਦੀ ਭੈਣ ਦੇ ਚਿਹਰੇ ਤੇ ਖੁਸ਼ੀ ਦੇਣੀ ਆ। ਉਹਦੀ ਭੈਣ ਨੂੰ ਕੈਂਸਰ ਆ, ਬਿਹਾਰ ਤੋਂ ਆ ਮੁੰਡਾ ਯਾਰ। ਬਿਹਾਰ ਦੇ ਵਿੱਚ ਇੰਨੇ ਸਾਧਨ ਘੱਟ ਆ, ਮੀਂਹ ਪੈਂਦੇ ਆ, ਗਰਾਊਂਡ ਗਿੱਲੇ ਹੁੰਦੇ ਆ। ਉਹ ਗਰੀਬੀ ਪਰਿਵਾਰ ਚੋਂ ਸੀ, ਉਹ ਬਹੁਤ ਦੂਰ ਦੂਰ ਜਾ ਕੇ ਕ੍ਰਿਕਟ ਖੇਡਿਆ, ਉਹਨੇ ਬਹੁਤ ਟਰੈਵਲ ਕੀਤਾ ਕ੍ਰਿਕਟ ਵਾਸਤੇ। ਬਿਹਾਰ ਚੋਂ ਤਾਂ ਹੀ ਘੱਟ ਪਲੇਅਰ ਪੈਦਾ ਹੁੰਦੇ ਆ, ਕਿਉਂਕਿ ਉੱਥੇ ਮੀਂਹ ਇੰਨੇ ਪੈਂਦੇ, ਉੱਥੇ ਪ੍ਰੈਕਟਿਸ ਹੀ ਨਹੀਂ ਹੁੰਦੀ, ਕਿਉਂਕਿ ਹੁਣ ਨਵੇਂ ਬੱਚਿਆਂ ਨੂੰ ਇਨਡੋਰ ਸਟੇਡੀਅਮ ਤਾਂ ਮਿਲਦੇ ਨਹੀਂ ਗੇ ਉੱਥੇ। ਤਾਂ ਬਹੁਤ ਮਤਲਬ ਆਪਾਂ ਕਹਿ ਸਕਦੇ ਵੀ ਆਮ ਆਪਣੇ ਮਾਹੌਲ 'ਚ ਕ੍ਰਿਕਟਰ ਬਣਨਾ ਤੇ ਬਿਹਾਰ 'ਚ ਕ੍ਰਿਕਟਰ ਬਣਨ 'ਚ ਦੁੱਗਣੋ ਦੁੱਗਣੀ ਦਾ ਫਰਕ ਆ। ਉਹ ਮੁੰਡਾ ਉੱਥੋਂ ਕ੍ਰਿਕਟਰ ਬਣ ਕੇ ਆਇਆ। ਵਾਕਈ ਕਮਾਲ ਯਾਰ, ਬਹੁਤ ਕਮਾਲ। ਮੁਹੰਮਦ ਸਿਰਾਜ ਸਿਰਾ ਯਾਰ, ਵਾਕਈ ਥਾਣੇਦਾਰਾਂ ਵਾਲਾ, ਜਿਹੜਾ ਆਪਾਂ ਕਹਿੰਦੇ ਹੁੰਦੇ ਆ ਵੀ ਡੀਐਸਪੀਆਂ ਵਾਲਾ ਰੋਹਬ ਬੰਦੇ ਦਾ ਯਾਰ, ਸਿਰਾ ਗੱਲਬਾਤ ਕਰਤੀ ਬੰਦੇ ਨੇ। ਬਾਈ ਰਿਸ਼ਭ ਪੰਤ, ਰਿਸ਼ਭ ਪੰਤ ਦੀ ਪਤਾ ਭੂਮਿਕਾ ਕੀ ਸੀ? ਜਿਵੇਂ ਫਿਲਮ ਦੇ ਵਿੱਚ ਨਾ ਆਪਣਾ ਜਾਨੀ ਲੀਵਰ ਦੀ ਭੂਮਿਕਾ ਹੁੰਦੀ ਸੀ ਵੀ ਜਦੋਂ ਜਾਨੀ ਲੀਵਰ ਨੇ ਆ ਜਾਣਾ, ਭਾਵੇਂ ਫਿਲਮ ਕਿੰਨੀ ਸਟ੍ਰੈਸ ਵਾਲੀ ਹੋਣੀ, ਕਿੰਨਾ ਕੁਛ ਹੋਣਾ, ਤੇ ਲੋਕਾਂ ਨੇ ਹੱਸ ਕੇ ਐਂ ਮਾਹੌਲ ਬਣ ਜਾਣਾ। ਰਿਸ਼ਭ ਪੰਤ ਦਾ ਜੇਹੜਾ ਉਹ ਮਾਹੌਲ ਸੀ। ਤੇ ਜਿਵੇਂ ਆਪਾਂ ਕਹਿ ਸਕਦੇ ਆਂ ਜਦੇਜੇ ਦਾ ਰੋਲ ਸੀ ਇੱਕ ਚੰਗੇ ਬਜ਼ੁਰਗਾਂ ਵਾਲਾ, ਬਈ ਜਿਵੇਂ ਆਪਾਂ ਕਹਿੰਦੇ ਵੀ ਸਿਆਣਾ ਬੰਦਾ ਯਾਰ ਸਿਆਣਾ ਹੁੰਦਾ, ਉਹਨੇ ਉਹ ਰੋਲ ਕੀਤਾ। ਤੇ ਕੇ ਐਲ ਰਾਹੁਲ, ਕੇ ਐਲ ਰਾਹੁਲ ਆਪਾਂ ਕਹਿ ਸਕਦੇ ਆਂ ਕਿ ਯਾਰ ਰਾਹੁਲ ਦਰਾਵੜ, ਕਿਸੇ ਵਕਤ ਕਿਸੇ ਬੰਦੇ ਨੇ ਨਾਂ ਦੇਖੋ ਯਾਰ, ਰਾਹੁਲ ਦਰਾਵੜ ਉਦੋਂ ਖੇਡਦਾ ਹੋਊਗਾ ਤੇ ਇੱਧਰ ਕੇ ਐਲ ਰਾਹੁਲ ਦਾ ਨਾਂ ਰੱਖਿਆ ਗਿਆ ਹੋਊਗਾ ਤੇ ਉਹੀ ਨਾਂ ਤੇ ਸੱਜਣ ਖਰਾ ਉਤਰ ਗਿਆ। ਉਹੀ ਰਾਹੁਲ ਦਰਾਵੜ ਵਾਲੀ ਬੰਦੇ ਨੇ ਲੈ ਲਈ ਆ ਗੱਦੀ। ਜਦੋਂ ਰਾਹੁਲ ਦਰਾਵੜ ਟੀਮ ਚੋਂ ਗਿਆ ਸੀ, ਦੁਨੀਆ ਦੇ ਅਖਬਾਰਾਂ ਨੇ ਛਾਪਿਆ ਸੀ ਕਿ ਇਹਨਾਂ ਨੂੰ ਹੋਰ ਸਾਰੇ ਪਲੇਅਰ ਮਿਲ ਜਾਣਗੇ, ਕਦੇ ਰਾਹੁਲ ਦਰਾਵੜ ਨਹੀਂ ਮਿਲਣਾ। ਅੱਜ ਯਾਰ ਆਪਣੇ ਕੋਲੇ ਰਾਹੁਲ ਦਰਾਵੜ ਆ। ਬਹੁਤ ਕੱਲੇ ਕੱਲੇ ਪਲੇਅਰ ਤੇ ਗੱਲ ਕਰਨ ਲੱਗੇ ਤਾਂ ਯਾਰ ਬਹੁਤ ਟਾਈਮ ਲੱਗ ਜੂ, ਪਰ ਸਵਾਦ ਆ ਰਿਹਾ, ਸਵਾਦ। ਕਿਹੜੇ ਕਿਹੜੇ ਸੱਜਣ ਨੇ ਸਵਾਦ ਲਿਆ ਨਾ, ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿਹੜੇ ਬੰਦੇ ਦੇ ਤੁਸੀਂ ਫੈਨ ਹੋ ਗਏ ਆ। ਹਾਂ, ਬਾਹਲੇ ਬੰਦੇ ਪੁੱਛਣਗੇ ਯਾਰ, ਬਾਹਲੇ ਬੰਦੇ, ਮੇਰਾ ਮਨ ਕਹਿੰਦਾ ਵੀ ਯਾਰ ਅਰਸ਼ਦੀਪ ਦਾ ਮੁਸ਼ਕਲ ਆ ਆਉਣਾ ਟੀਮ ਦੇ ਵਿੱਚ, ਕਿਉਂਕਿ ਅਰਸ਼ਦੀਪ ਨੂੰ ਲਿਆਉਣ ਵਾਸਤੇ ਨਿਤਿਸ਼ ਕੁਮਾਰ ਰੈੱਡੀ ਨੂੰ ਬਾਹਰ ਕੱਢਣਾ ਪਊਗਾ। ਨਿਤਿਸ਼ ਕੁਮਾਰ ਰੈੱਡੀ ਇੱਕ ਬੈਟਸਮੈਨ ਬੋਲਰ ਆ, ਬੇਸ਼ੱਕ ਉਹਦੀ ਬੋਲਿੰਗ ਬਾਹਲੀ ਵਧੀਆ ਹੈ ਨਹੀਂ ਗੀ, ਪਰ ਇੱਕ ਬੈਟਸਮੈਨ ਘੱਟ ਕਰਨਾ ਪਊਗਾ, ਕਿਉਂਕਿ ਪ੍ਰਸਿੱਧ ਕ੍ਰਿਸ਼ਨਾ ਨਿਕਲ ਜਾਣਾ, ਬੁਮਰੇ ਨੇ ਆ ਜਾਣਾ। ਹੁਣ ਜੇ ਤਾਂ ਬੁਮਰੇ ਨੇ ਨਾ ਖੇਡਣਾ ਹੋਵੇ, ਫੇਰ ਤਾਂ ਅਰਸ਼ਦੀਪ ਪੱਕਾ ਆਉਂਦਾ। ਹੁਣ ਬੁਮਰੇ ਨੇ ਖੇਡਣਾ ਕਰਕੇ ਅਰਸ਼ਦੀਪ ਦਾ ਮੁਸ਼ਕਲ ਆ ਕੰਮ। ਅਰਸ਼ਦੀਪ ਨੂੰ ਚੌਥੇ ਮੈਚ 'ਚ ਮੌਕਾ ਮਿਲ ਸਕਦਾ, ਪੰਜਵੇਂ 'ਚ ਮਿਲ ਸਕਦਾ, ਪਰ ਮੇਰੇ ਹਿਸਾਬ ਨਾਲ ਮੁਹੰਮਦ ਸਿਰਾਜ ਨੂੰ ਜਾਂ ਆਕਾਸ਼ਦੀਪ ਨੂੰ ਡਰੌਪ ਕਰਕੇ ਮੁਸ਼ਕਲ ਆ ਕਿ ਅਰਸ਼ਦੀਪ ਨੂੰ ਖੜਾਇਆ ਜਾਵੇ। ਜੇ ਕੋਈ ਫਾਸਟ ਟਰੈਕ ਹੀ ਹੁਣ ਜੇ ਬਾਈ ਵਾਸ਼ਿੰਗਟਨ ਸੁੰਦਰ ਨੂੰ ਕੱਢਦੇ ਆ ਬਾਹਰ, ਉਹ ਵੀ ਬੈਟਸਮੈਨ ਆ। ਹੁਣ ਅਰਸ਼ਦੀਪ ਤਾਂ ਆਪਣਾ ਤਾਂ ਉਹ ਆ ਵੀ ਜਿਹੜਾ ਇੱਕ ਬਾਲ ਤੇ ਦੋ ਰਨ ਚਾਹੀਦੇ ਹੁੰਦੇ ਆ ਤੇ ਛੱਕਾ ਮਾਰਨ ਵਾਲੇ ਚੱਕਰ 'ਚ ਆਊਟ ਹੋ ਜਾਂਦਾ, ਉਹ ਬੈਟਿੰਗ ਵਾਲਾ ਹੈ ਨਹੀਂਗਾ। ਤੇ ਉਹ ਚੱਕਰ ਦੇ ਵਿੱਚ ਅਰਸ਼ਦੀਪ ਨੂੰ ਹਜੇ ਇੰਤਜ਼ਾਰ ਕਰਨਾ ਪਊਗਾ, ਪਰ ਕੁੱਲ ਮਿਲਾ ਕੇ ਆਪਾਂ ਨੂੰ ਇੰਤਜ਼ਾਰ ਨਹੀਂ ਹੋਰ ਕਰਨਾ ਪਊਗਾ। ਆਪਾਂ ਉਸ ਗੱਲ ਦੇ ਚਸ਼ਮਦੀਦ ਬਣ ਗਏ ਆ ਜਦੋਂ ਆਪਣੇ ਬੰਦੇ ਨੇ ਆਪਣੀ ਕੰਟਰੀ ਲਈ ਖੇਡਦੇ ਹੋਏ ਉਹ ਰਿਕਾਰਡ ਤੋੜਿਆ ਜਿਹੜਾ 140-45 ਸਾਲ ਤੋਂ ਲਗਾਤਾਰ ਸੀਗਾ। ਜਿੱਥੇ ਪਹਿਲੀ ਜ਼ਿੰਦਗੀ ਦੇ ਵਿੱਚ ਪਹਿਲੀ ਜਿੱਤ ਦਰਜ ਕੀਤੀ, ਉੱਥੇ ਇੰਡੀਆ ਨੇ ਜਿੱਤ ਹੀ ਦਰਜ ਨਹੀਂ ਸੀ ਕੀਤੀ। ਬਹੁਤ ਵੱਡਾ ਯਾਰ ਇੱਕ ਮਾਹੌਲ ਆ। ਮੈਨੂੰ ਤਾਂ ਐਂ ਲੱਗਦਾ ਵੀ ਵੱਡੇ ਵੱਡੇ ਨਾ ਫਲੈਕਸ ਛਪਾ ਲਈਏ ਤੇ ਪਿੰਡਾਂ ਦੇ ਵਿੱਚ ਲਾ ਦਈਏ ਵੀ ਸਾਡੇ ਗਿੱਲ ਦੇ ਜਿਹੜਾ ਪਹਿਲਾ ਮੈਚ ਜਿੱਤਣ ਤੇ ਵਧਾਈਆਂ ਸੱਜਣੋ। ਮੇਰੇ ਹਿਸਾਬ ਨਾਲ ਬਾਹਲਿਆਂ ਨੇ ਲਾ ਦੇਣੇ ਆ। ਕਮੈਂਟ ਬਾਕਸ ਦੇ ਵਿੱਚ ਤਾਂ ਵਧਾਈਆਂ ਦੇ ਹੀ ਸਕਦੇ ਆ। ਜਿਉਂਦੇ ਰਹੋ। ਮੈਂ ਪਹਿਲੀ ਵਾਰ ਕ੍ਰਿਕਟ ਤੇ ਵੀਡੀਓ ਬਣਾਈ ਆ, ਮੈਨੂੰ ਸਵਾਦ ਹੀ ਇੰਨਾ ਆਇਆ, ਸਵਾਦ ਹੀ ਇੰਨਾ ਆਇਆ। 5 ਦਿਨ ਕਿਹੜੀ ਬਾਲ ਆ ਜਿਹੜੀ ਮੈਂ ਦੇਖੀ ਨਾ ਹੋਵੇ। ਨਹਾਉਂਦੇ ਨੇ ਵੀ ਮੈਚ ਦੇਖਿਆ ਮੈਂ, ਖਾਂਦੇ ਨੇ ਵੀ ਮੈਚ ਦੇਖਿਆ। ਸੌਣ ਦਾ ਤਾਂ ਮਸਲਾ ਹੀ ਕੋਈ ਨਹੀਂ ਵੀ ਮੈਚ ਹੋ ਗਿਆ ਹੋਵੇ ਤਾਂ ਉਦੋਂ ਮਗਰੋਂ ਵੀ ਅੱਧਾ ਘੰਟਾ ਨੀਂਦ ਆ ਗਈ ਹੋਵੇ, ਘੰਟਾ। ਸਵਾਦ ਆਇਆ ਬਾਈ। ਕਿਹਨੂੰ ਕਿਹਨੂੰ ਆਇਆ ਦੱਸਿਓ।